ਸਿਸਟਮ ਦੇ ਵਿੱਚ ਕੋਈ ਐਸਾ ਐਰਰ ਆਇਆ, ਉਸ ਐਰਰ ਕਰਕੇ ਲੋਕਾਂ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਲੋਕਾਂ ਦੀ ਜਿਹੜੀ ਪਰੇਸ਼ਾਨੀ ਹੈ ਬਹੁਤ ਜ਼ਿਆਦਾ ਵਧੀ ਔਰ ਮੈਂਟਲ ਤੋਂ ਲੈ ਕੇ ਹਰ ਚੀਜ਼ ਜਿਹੜੀ ਹੈ ਪਰੇਸ਼ਾਨੀ ਜਿਹੜੀ ਉਹ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਇੱਕ ਨਹੀਂ, ਬਹੁਤ ਸਾਰੇ ਕੇਸਸ ਨੇ ਜੀ ਜਿਹਦੇ ਨਾਲ ਲੋਕਾਂ ਨੂੰ ਜਿਹੜੀ ਹੈ ਡਬਲ ਟਿਕਟਾਂ ਵੀ ਖਰੀਦਣੀ ਪਈਆਂ ਔਰ ਹਰਜਾਨਾ ਭਰਨਾ ਪਿਆ ਜੀ।
ਹਾਂਜੀ, ਇਹ ਇੱਕ ਉਦਾਹਰਨ ਜਿਹੜੀ ਇੱਕ ਖਬਰ ਸਾਨੂੰ ਪ੍ਰਾਪਤ ਹੋਈ ਆ, ਉਹਦੇ ਚ ਵੀ ਏਅਰ ਕੈਨੇਡਾ ਦੀ ਟਿਕਟ ਲਈ ਕਿਸੇ ਔਰਤ ਨੇ, ਉਹ ਸੀਨੀਅਰ ਸੀ, ਸੀਨੀਅਰ ਸਿਟੀਜ਼ਨ ਸੀਗੀ। ਉਹਦਾ ਨਾਮ ਦੱਸਿਆ ਗਿਆ ਸੀਓ ਕਹਿਰ ਲਿਮ। ਉਹਨੇ ਯੂਰਪ ਦਾ ਟ੍ਰਿਪ ਜਿਹੜਾ ਪਿਛਲੇ ਨਵੰਬਰ, ਜਿਹੜਾ ਹੁਣ ਥੋੜਾ 2 ਮਹੀਨੇ ਪਹਿਲਾਂ ਉਹਨੇ ਲਾਇਆ, ਉਹਦੇ ਚ ਕੀ ਹੋਇਆ, ਉਹ ਮੌਂਟਰੀਅਲ ਦੀ ਰਹਿਣ ਵਾਲੀ ਸੀਗੀ, ਉਹਨਾਂ ਨੂੰ ਨਹੀਂ ਸੀ ਪਤਾ, ਉਹ ਬਹੁਤ ਘੱਟ ਯਾਤਰਾ ਕਰਨ ਵਾਲੀ ਔਰਤ ਸੀ, ਉਹਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ ਸੀ, ਉਹ ਵਿਚਾਰੀ ਅੰਗਰੇਜ਼ੀ ਬੋਲ ਵੀ ਨਹੀਂ ਸਕਦੀ ਸੀ। ਹੁਣ ਉਹਨੇ ਕੀ ਕੀਤਾ, ਜਿਹੜਾ ਉਹਦਾ ਸਫ਼ਰ ਸੀ ਨਾ, ਅਸਲ ਦੇ ਵਿੱਚ ਜਿਵੇਂ ਕਨੈਕਟਿੰਗ ਬਹੁਤ ਥਾਵਾਂ ਤੇ ਕਨੈਕਟਿਵ ਸੀਗਾ ਉਹ। ਉਹ ਜਦੋਂ ਆਪਦੇ ਮੌਂਟਰੀਅਲ ਤੋਂ ਤੁਰੀ ਤਾਂ ਉਹ ਥਰੂ ਜਰਮਨੀ ਤੇ ਹੰਗਰੀ ਜਾ ਜੂ ਕੇ ਉਹ ਸਾਰਾ ਕੁਝ ਸਹੀ ਉਹਦਾ ਹੁੰਦਾ ਗਿਆ। ਪਰ ਜਦੋਂ ਉਹ ਵਾਪਸ ਮੁੜਨ ਲੱਗੀ, ਉਹ ਬੁਡਾਪੈਸਟ ਏਅਰਪੋਰਟ ਤੇ ਜਦੋਂ ਆਈ ਉਹ ਘੁੰਮ ਘੁਮਾ ਕੇ, ਤਾਂ ਉੱਥੇ ਉਹਨੇ ਆਪਦੀ ਫਲਾਈਟ ਮੌਂਟਰੀਅਲ ਨੂੰ ਵਾਪਸ ਲੈਣੀ ਸੀ। ਜਦੋਂ ਉਹ ਏਅਰ ਕੈਨੇਡਾ ਕੋਲੇ ਗਈ ਉੱਥੇ ਵੀ ਦੱਸੋ ਜੀ ਭਾਈ ਮੇਰੀ ਫਲਾਈਟ ਆ ਇੰਨੇ ਵਜੇ ਤੇ, ਜਿਵੇਂ ਆਪਾਂ ਮਤਲਬ ਬੋਰਡਿੰਗ ਕਰਨ ਵਾਸਤੇ ਜਾਂਦੇ ਹਾਂ, ਤਾਂ ਉੱਥੇ ਉਹਨੂੰ ਪਤਾ ਲੱਗਾ ਕਿ ਉਹਦੀ ਫਲਾਈਟ ਉਹ ਕੈਂਸਲ ਕਰ ਦਿੱਤੀ ਗਈ ਆ।